ਉਹ ਕਦੇ ਬਿਨਾਂ ਫੀਸ ਤੋਂ, ਕਦੇ ਬਿਨਾਂ ਫੀਸ ਤੋਂ, ਉਹ ਸਾਡੀ ਵੱਖਰੀ ਆ ਫਤਿਹ ਨਹੀਂ ਉਹ ਕੀਤੀ ਰੀਸ ਤੋਂ। ਉਹ ਪਾੜ ਕੇ ਕਿਤਾਬਾਂ ਦਾ ਭਲਾਈ ਦੇ ਅਸਲਾ, ਲੰਡਨ ਚ ਜਾ ਕੇ ਵੈਰੀ ਖੇਡਦਾ। ਉਹ ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ ਚ ਦੇਗ ਲੋੜ ਪਵੇ ਤੇਗ ਫੇਰਦਾ। ਹੋ ਉਹ ਭਾਈ ਲਹਿਣਾ ਸਿੰਘ ਸਾਡਾ ਸੀ ਮਜੀਠੀਆ ਤੇ ਸਿੱਖ ਵਿਗਿਆਨੀ ਤੋਪ ਦਾ। ਹੱਥ ਲਾ ਕੇ ਸੀ ਪਤਾੜ ਨਾਗ ਮਰਦਾ ਵੇ ਪਰਾਂ ਜਮਾਂ ਜੰਗ ਤੋਪ ਦਾ। ਉਹ ਬਾਬਾ ਦੀਪ ਸਿੰਘ ਖੰਡਾ ਠਾਰਾਂ ਸੇਪ ਦਾ, ਪਤਾ ਲੱਗਦਾ ਸੀ ਉੱਠਦੇ ਹਨੇਰ ਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ ਚ ਦੇਗ ਲੋੜ ਪਵੇ ਤੇਗ ਫੇਰਦਾ। ਹੋ।
India Crime News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਨਾਮ ਸਿੰਘ ਤੇ ਮੇਰੇ ਨਾਲ ਹੈ ਮੇਰਾ ਸਾਥੀ ਹਰਮੇਸ਼ ਸਿੰਘ। ਅੱਜ ਅਸੀਂ ਆਏ ਹਾਂ ਪਿੰਡ ਸੇਖਵਾਂ। ਇੱਥੇ ਦੋ ਬਾਲ ਕਲਾਕਾਰ ਨੇ, ਅ, ਸਿਮਰਨ ਸੇਖਵਾਂ ਅਤੇ ਗੁਰਨੂਰ ਸੇਖਵਾਂ। ਅੱਜ ਆਪ ਸਾਰਿਆਂ ਨੂੰ, ਸਰੋਤਿਆਂ ਨੂੰ, ਦਰਸ਼ਕਾਂ ਨੂੰ ਅਸੀਂ ਆਪਾਂ ਮਿਲਾ ਰਹੇ ਹਾਂ ਇਹਨਾਂ ਦੇ ਨਾਲ। ਤੇ ਤੁਸੀਂ ਦੇਖੋ, ਇਹ ਛੋਟੇ ਬਾਲ ਕਲਾਕਾਰ ਨੇ ਤੇ ਇਹਨਾਂ ਨਾਲ ਮਿਲਾਵਾਂਗੇ ਤੇ ਇਹਨਾਂ ਦੀ ਆਵਾਜ਼ ਵੀ ਤੁਹਾਨੂੰ ਸੁਣਾਉਣ ਸੁਣਾਵਾਂਗੇ। ਸਭ ਤੋਂ ਪਹਿਲਾਂ ਤੇ ਬੱਚਿਓ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ।
ਸੋ ਆਪ ਸਭ ਤੋਂ ਪਹਿਲਾਂ ਤੇ ਕੋਈ ਚੀਜ਼ ਤੁਸੀਂ ਸੁਣਾਓ ਹਾਂ ਸਾਨੂੰ।
ਸ਼ੰਕਰਾ ਕਿੰਨਾ ਸੋਹਣਾ ਲੱਗਦਾ ਏ, ਸ਼ੰਕਰਾ ਕਿੰਨਾ ਸੋਹਣਾ ਲੱਗਦਾ ਏ, ਮੱਥੇ ਚੰਦ ਤੂੰ ਸਜਾਵੇਂ ਜਦੋਂ ਬੈਲ ਉੱਤੇ ਆਵੇਂ। ਮੱਥੇ ਚੰਦ ਤੂੰ ਸਜਾਵੇਂ ਜਦੋਂ ਬੈਲ ਉੱਤੇ ਆਵੇਂ, ਨਾਗ ਗਲ ਵਿੱਚ ਪਾਵੇਂ ਕਿੰਨਾ ਸੋਹਣਾ ਲੱਗਦਾ ਏ, ਸ਼ੰਕਰਾ ਕਿੰਨਾ ਸੋਹਣਾ ਲੱਗਦਾ ਏ, ਸ਼ੰਕਰਾ ਕਿੰਨਾ ਸੋਹਣਾ ਲੱਗਦਾ ਏ।
ਸਾਡੇ ਚੈਨਲ ਵੱਲੋਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਕਿ ਅਸੀਂ ਜਿਹੜੇ ਵੀ ਬੱਚੇ ਕਿਸੇ ਵੀ ਟੈਲੈਂਟ ਦੇ ਵਿੱਚ, ਕਿਸੇ ਵੀ ਆਪਣਾ ਗਰਾਊਂਡ ਤੇ ਕੰਮ ਕਰਦੇ ਨੇ, ਭਾਵੇਂ ਉਹ ਖੇਡਾਂ 'ਚ ਨੇ, ਭਾਵੇਂ ਪੜ੍ਹਾਈ 'ਚ ਨੇ, ਭਾਵੇਂ ਉਹ ਸਿੰਗਿੰਗ 'ਚ ਨੇ, ਉਹਨਾਂ ਨੂੰ ਅਸੀਂ ਅ, ਲੋਕਾਂ ਦੇ ਰੂਬਰੂ ਕਰਿਆ ਕਰਾਂਗੇ। ਸਾਡੇ ਚੈਨਲ ਤੇ ਕੰਟੈਕਟ ਕਰਨ ਲਈ ਨੰਬਰ ਨੋਟ ਕਰ ਸਕਦੇ ਹੋ, ਚੁਰਾਨਵੇਂ ਸੱਤ ਅਠਾਸੀ ਸੋਲਾਂ ਤਿੰਨ ਸਤੱਤਰ। ਦੁਬਾਰਾ ਮੈਂ ਨੰਬਰ ਬੋਲਦਾ ਹਾਂ, ਚੁਰਾਨਵੇਂ ਸੱਤ ਅਠਾਸੀ ਸੋਲਾਂ ਤਿੰਨ ਸਤੱਤਰ। ਤੇ ਇਹ ਜੋ ਬੱਚੇ ਨੇ, ਇੱਕ ਮਿਡਲ ਕਲਾਸ ਘਰ ਤੋਂ ਉੱਠੇ ਨੇ ਤੇ ਇਹਨਾਂ ਦੀ ਆਵਾਜ਼ ਬਹੁਤ ਸੋਹਣੀ ਹੈ ਤੇ ਲੋਕਾਂ ਦਾ ਵੀ ਸਾਥ ਚਾਹੀਦਾ ਹੈ ਤੇ ਇਹ ਵੱਖ-ਵੱਖ ਪ੍ਰੋਗਰਾਮਾਂ 'ਚ ਲੋਕ ਇਹਨਾਂ ਨੂੰ ਖੜਦੇ ਨੇ ਤੇ ਜੇ ਕਿਸੇ ਨੇ ਮਤਲਬ ਕਿ ਇਹਨਾਂ ਨੂੰ ਬੁੱਕ ਕਰਨਾ ਹੋਏ ਤੇ ਇਹ ਬੇਟੀ ਨ- ਆਪਣਾ ਨੰਬਰ ਬੋਲ ਸਕਦੀ ਹੈ।
ਹਾਂਜੀ, ਮੇਰੇ ਪਾਪਾ ਦਾ ਨੰਬਰ ਹੈ nine nine one five one seven eight three one one.
ਇੱਕ ਵਾਰੀ ਪੰਜਾਬੀ 'ਚ ਬੋਲ ਦਿਓ।
ਨੜਿਨਵੇਂ ਇੱਕ ਇਕਵੰਜਾ ਅਠੱਤਰ ਤਿੰਨ ਗਿਆਰਾਂ।
ਸੋ ਅਹ, ਇਹ ਬੱਚਿਆਂ ਤੋਂ ਸੁਣਦੇ ਹਾਂ ਫੇਰ ਹੋਰ ਕੁਝ। ਬੇਟਾ, ਹੋਰ ਕੋਈ ਚੀਜ਼ ਤੁਹਾਡੀ ਕੋਈ ਨਵੀਂ ਚੀਜ਼ ਆਉਣ ਵਾਲੀ ਹੈ ਤੇ ਉਹ ਵੀ ਸੁਣਾ ਸਕਦੇ ਹੋ।
ਤੂੰ ਹੀ ਮੇਰਾ ਪੁੱਤ ਵੇ, ਤੂੰ ਹੀ ਮੇਰੀ ਧੀ ਨੀ, ਲੱਗ ਜੇ ਉਮਰ ਮੇਰੀ ਜੁਗ ਜੁਗ ਜੀਣੀ। ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ, ਤੈਨੂੰ ਦੋ ਵਚਨ ਝੋਲੀ ਦੇ ਵਿੱਚ ਪਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ। ਤੂੰ ਹੀ ਮੇਰਾ ਪੁੱਤ ਵੇ, ਤੂੰ ਹੀ ਮੇਰੀ ਧੀ ਨੀ, ਪੜ੍ਹ ਲਿਖ ਜਾਏਂਗੀ ਤੇ ਸਾਡਾ ਵੀ ਤੇ ਮਾਣ ਏ। ਜਾਨ ਤੋਂ ਪਿਆਰੀ ਧੀਏ ਤੂੰ ਤੇ ਸਾਡੀ ਸ਼ਾਨ ਏ। ਪੜ੍ਹ ਲਿਖ ਜਾਏਂਗੀ ਤੇ ਸਾਡਾ ਵੀ ਤੇ ਮਾਣ ਏ। ਜਾਨ ਤੋਂ ਪਿਆਰੀ ਧੀਏ ਤੂੰ ਤੇ ਸਾਡੀ ਸ਼ਾਨ ਏ। ਕਰਕੇ ਤਰੱਕੀਆਂ ਤੂੰ ਨਾਂ ਸਾਡੀ ਕੁੱਲ ਦਾ, ਕਰਕੇ ਤਰੱਕੀਆਂ ਤੂੰ ਨਾਂ ਸਾਡੀ ਕੁੱਲ ਦਾ, ਅੰਬਰਾਂ ਦੇ ਵਿੱਚ ਚਮਕਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈ।
ਇਹ ਸਿਮਰਨ, ਇਹ ਜਿਹੜਾ ਤੁਹਾਨੂੰ ਸ਼ੌਂਕ ਹੈ ਗਾਉਣ ਦਾ, ਇਹ ਕਿੱਥੋਂ ਸ਼ੁਰੂ ਹੋਇਆ?
ਹਾਂਜੀ, ਮੇਰੇ ਪਾਪਾ ਸ਼ੁਰੂ ਤੋਂ ਗਾਉਂਦੇ ਸੀ ਛੋਟੇ ਹੁੰਦਿਆਂ ਹੀ, ਉਹਨਾਂ ਵੱਲ ਵੇਖ ਕੇ ਮੈਨੂੰ ਵੀ ਸ਼ੌਂਕ ਆਇਆ ਗਾਉਣ ਦਾ।
ਤੇ ਤੁਸੀਂ ਜਦੋਂ ਕੋਈ ਰਿਆਜ਼ ਕਰਦੇ ਹੋ, ਕਿੰਨੇ ਵਜੇ ਰਿਆਜ਼ ਕਰਦੇ ਤੇ ਤੁਹਾਡੇ ਰਿਆਜ਼ ਦੇ ਵਿੱਚ ਤੁਹਾਡਾ ਸਾਥ ਕੌਣ ਦਿੰਦਾ ਹੈ?
ਹਾਂਜੀ, ਮੇਰੇ ਮੰਮਾ ਪਾਪਾ ਦੋਨੋਂ ਹੀ ਮੈਨੂੰ ਬਹੁਤ ਸਪੋਰਟ ਕਰਦੇ ਆ ਤੇ ਮੇਰੇ ਮੰਮਾ ਮੈਨੂੰ ਚਾਰ ਵਜੇ ਸਵੇਰੇ ਉਠਾਉਂਦੇ ਆ, ਫਿਰ ਮੈਂ ਰਿਆਜ਼ ਕਰਦੀ ਹਾਂ, ਉਸ ਤੋਂ ਬਾਅਦ ਮੈਂ ਸਕੂਲ ਜਾਂਦੀ ਹਾਂ, ਫਿਰ ਮੈਂ ਟਿਊਸ਼ਨ ਵੀ ਜਾਂਦੀ ਹਾਂ, ਫਿਰ ਆ ਕੇ ਮੈਂ ਰਿਆਜ਼ ਕਰਦੀ ਹਾਂ, ਫਿਰ ਮੈਂ ਪੜ੍ਹਦੀ ਹਾਂ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਨੇ?
ਹਾਂਜੀ, ਇੱਕ ਮੇਰੇ ਪਾਪਾ ਆ, ਮੇਰੇ ਮੰਮਾ, ਮੇਰਾ ਵੀਰ ਤੇ ਇੱਕ ਮੇਰੀ ਦਾਦੀ।
ਤੇ ਤੁਸੀਂ ਅਹ, ਕੁਛ ਜੇ ਤੁਹਾਡੀ ਕੋਈ ਭੇਟਾ ਜਾਂ ਕੋਈ ਚੀਜ਼ ਕਿਸੇ ਵੀ ਅਹ, ਚੈਨਲ ਤੇ ਜਾਂ ਕਿਤੇ ਆਉਣ ਵਾਲੀ ਹੈ?
ਹਾਂਜੀ, ਇੱਕ ਮੇਰੀ ਭੇਟ ਰਿਲੀਜ਼ ਹੋਣ ਵਾਲੀ ਆ ਅਗਲੇ ਨਵਰਾਤਰਿਆਂ ਨੂੰ, ਮੇਲਾ।
ਮੇਲੇ ਮੇਲੇ ਬਾਰੇ ਕੁਝ ਸੁਣਾਓਗੇ ਇੱਕ ਦੋ ਲਾਈਨਾਂ?
ਮੇਲਾ ਆਇਆ ਏ, ਮਾਂ ਦਾ ਮੇਲਾ ਆਇਆ ਏ, ਮੇਲਾ ਆਇਆ ਏ ਜੀ, ਮਾਂ ਦਾ ਮੇਲਾ ਆਇਆ ਏ। ਚਿੰਤਪੁਰਨੀ ਮਾਂ ਨੇ ਸਾਨੂੰ ਆਪ ਬੁਲਾਇਆ ਏ, ਮੇਲਾ ਆਇਆ ਏ ਜੀ, ਮਾਂ ਦਾ ਮੇਲਾ ਆਇਆ ਏ, ਮੇਲਾ ਆਇਆ ਏ ਜੀ, ਮਾਂ ਦਾ ਮੇਲਾ ਆਇਆ ਏ।
ਸੋ ਇਹ ਬਾਲ ਕਲਾਕਾਰ ਨੇ ਤੇ ਇਹਨਾਂ ਦੇ ਪਿਤਾ ਨਾਲ ਵੀ ਅਸੀਂ ਗੱਲ ਕਰਾਉਨੇ ਆ ਤੇ ਅ, ਜੋ ਕਿ ਇੱਥੇ ਹਾਜ਼ਰ ਨੇ। ਇਹਨਾਂ ਦੇ ਪਿਤਾ ਦਾ ਨਾਂ ਕੀ ਹੈ ਬੇਟਾ?
ਹਾਂਜੀ, ਮੇਰੇ ਪਾਪਾ ਦਾ ਨਾਂ ਹਰਜਿੰਦਰ ਸਿੰਘ ਹੈ, ਉਹਨਾਂ ਨੂੰ ਸੋਨੂ ਦੇ ਨਾਮ ਤੋਂ ਜਾਣਿਆ ਜਾਂਦਾ।
ਹਾਂਜੀ ਹਰਜਿੰਦਰ ਸਿੰਘ ਜੀ, ਅ, ਤੁਹਾਡਾ ਛੋਟਾ ਨਾਂ ਸੋਨੂ ਹੈ ਤੇ ਜ਼ਿਆਦਾ ਤੁਸੀਂ ਸੋਨੂ ਕਰਕੇ ਮਸ਼ਹੂਰ ਹੋ।
ਹਾਂਜੀ।
ਪਹਿਲਾਂ ਤੇ ਚੈਨਲ ਤੇ ਆਪ ਦਾ ਸਵਾਗਤ ਹੈ।
ਹਾਂਜੀ ਹਾਂਜੀ ਤੇ ਸਤਿ ਸ੍ਰੀ ਅਕਾਲ ਜੀ। ਇੰਡੀਆ ਕ੍ਰਾਈਮ ਟੀਵੀ ਦੀ ਪਹੁੰਚੀ ਟੀਮ ਨੂੰ ਮੈਂ ਆਪਣੇ ਘਰ ਪਹੁੰਚਣ ਤੇ welcome ਕਰਦਾ, ਜੀ ਆਇਆਂ ਆਖਦਾ ਜੀ।
ਤੇ ਜਿਹੜਾ ਤੁਹਾਡੇ ਬੱਚਿਆਂ ਦਾ ਸ਼ੌਂਕ ਹੈ, ਇਹ ਤੁਸੀਂ ਕਦੋਂ ਤੋਂ ਇਹਨਾਂ ਦੇ ਵਿੱਚ ਮਹਿਸੂਸ ਕੀਤਾ?
ਇਹ ਬੱਚਿਆਂ ਨੂੰ ਬਚਪਨ ਤੋਂ ਹੀ ਸ਼ੌਂਕ ਆ ਜੀ। ਮੈਂ ਗਾਉਂਦਾ ਸੀ, ਮੇਰੇ ਵੱਲ ਵੇਖ ਕੇ ਵੀ ਜਦੋਂ ਗੁਣਗੁਣਾਉਂਦੇ ਸੀ, ਫਿਰ ਮੈਨੂੰ ਲੱਗਦਾ ਸੀ ਕਿ ਬੱਚੇ ਵੀ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਸਿੱਖਣਾ ਚਾਹੁੰਦੇ। ਫਿਰ ਇਹ ਬੇਟੀ ਨੂੰ ਮੈਂ ਬਟਾਲੇ ਸਿੱਖਦੀ ਆ, ਮਾਸਟਰ ਸਰਦਾਰੀ ਲਾਲ ਜੀ ਆ ਇਹਨਾਂ ਦੇ ਗੁਰੂ ਜੀ, ਉਹਨਾਂ ਕੋਲ ਸਿੱਖਦੀ ਆ। ਬਾਕੀ ਕੁਛ ਅਸੀਂ ਵੀ ਦੱਸਦੇ ਆ, ਕੁਝ ਬਰੀਕੀਆਂ ਜਿਹੜੀਆਂ ਉਸਤਾਦ ਜੀ ਵੀ ਦੱਸਦੇ ਨੇ ਇਹਨਾਂ।
ਤੇ ਕੀ ਮਹਿਸੂਸ ਕਰਦੇ ਹੋ ਜਦੋਂ ਬੱਚੇ ਤੁਹਾਡੇ ਅ, ਜਿੱਦਾਂ ਪਿੱਛੇ ਪਤਾ ਲੱਗਾ ਕਿ ਇਹ ਚੰਡੀਗੜ੍ਹ ਯੂਨੀਵਰਸਿਟੀ ਤੋਂ ਬੇਟੀ ਤੁਹਾਡੀ ਇਨਾਮ ਵੀ ਲੈ ਕੇ ਆਈ ਹੈ, ਪਹਿਲੇ ਤੇ ਦੂਜੇ ਸਥਾਨ ਤੇ ਆਈ ਹੈ, ਤੇ ਕੀ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਚੰਗਾ ਲੱਗਦਾ ਜੀ ਜਦੋਂ ਬੱਚੇ ਆਪਣੀ ਤਰੱਕੀ ਦੇ ਰਾਹ ਦੇ ਵਿੱਚ ਤੁਰਦੇ ਆ। ਔਰ ਇੱਕ ਗੱਲ ਇਹਨਾਂ ਦੀ ਇਹ ਵਧੀਆ ਬੱਚਿਆਂ ਦੀ ਮੇਰੇ ਮਨ ਨੂੰ ਲੱਗੀ ਆ ਵੀ ਇਹਨਾਂ ਨੇ ਆਪਣੇ ਆਪ 'ਚ ਠਾਣਿਆ ਹੋਇਆ ਵੀ ਮੈਂ- ਆਪਾਂ ਆਹ ਕੰਮ ਕਰਨਾ ਹੈ। ਕਈ ਵਾਰ ਬੱਚੇ ਡਿਸਾਈਡ ਨਹੀਂ ਕਰ ਪਾਉਂਦੇ ਵੀ ਆਪਾਂ ਕੀ ਕਰੀਏ ਚਾਹੇ ਕੀ ਨਾ ਕਰੀਏ, ਤੇ ਇਹਨਾਂ ਨੇ ਡਿਸਾਈਡ ਕੀਤਾ ਵੀ ਆਪਾਂ ਸਿੰਗਿੰਗ ਲਾਈਨ ਦੇ ਵਿੱਚ, ਮੈਨੂੰ ਕਿਹਾ ਵੀ ਪਾਪਾ ਅਸੀਂ ਆ- ਸਾਡਾ ਇਹ ਸ਼ੌਂਕ ਵਾ, ਆਪਾਂ ਇਸ ਲਾਈਨ ਦੇ ਵਿੱਚ ਹੀ ਮਤਲਬ ਆਪਣਾ ਨਾਮ ਜਿਹੜਾ ਵਾ ਰੋਸ਼ਨ ਕਰਨਾ, ਆਪਣੇ ਪਿੰਡ ਦਾ, ਆਪਣੇ ਵੱਡਿਆਂ ਦਾ ਨਾਮ ਰੋਸ਼ਨ ਕਰਨਾ।
ਤੇ ਜਦੋਂ ਮਤਲਬ ਕਿ ਇਹ ਜ- ਆਪਣਾ ਸਾਰਾ ਇਹ ਸਿੰਗਿੰਗ ਦਾ ਕਰਦੇ ਨੇ ਤੇ ਇਹਨਾਂ ਦੀ ਪੜ੍ਹਾਈ 'ਚ ਕੋਈ ਰੁਕਾਵਟ ਤਾਂ ਨਹੀਂ ਆਉਂਦੀ?
ਨਹੀਂ, ਪੜ੍ਹਾਈ ਦੇ ਵਿੱਚ ਨਹੀਂ ਰੁਕਾਵਟ ਆਉਂਦੀ। ਇਸ ਵਕਤ ਇਹ ਚਾਰ ਵਜੇ ਇਹਨਾਂ ਦੀ ਮੰਮਾ ਜਿਹੜੀ ਇਹਨਾਂ ਨੂੰ ਉਠਾਲ ਦਿੰਦੀ ਆ ਤੇ ਰਿਆਜ਼ ਵੀ ਕਰਦੇ ਆ, ਪੜ੍ਹਦੇ ਵੀ ਆ, ਟਿਊਸ਼ਨ ਵੀ ਜਾਂਦੇ ਆ। ਪੜ੍ਹਾਈ ਦਾ ਜਿਹੜਾ ਆਪਾਂ ਪਹਿਲਾਂ ਰੱਖਿਆ ਵਾ, ਗਾਇਕੀ ਦਾ ਵਿੱਚ ਭਾਵੇਂ ਰਹਿ ਜੇ ਕੋਈ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਪੜ੍ਹਾਈ ਦਾ ਆਪਾਂ ਇਹਨਾਂ ਦਾ ਜ਼ਿਆਦਾ ਰੱਖਿਆ ਵੀ ਪੜ੍ਹਾਈ ਦੇ ਵਿੱਚ ਨਾ ਕੋਈ ਪ੍ਰੋਬਲਮ।
ਸੋ ਜਿਸ ਤਰ੍ਹਾਂ ਕਿ ਤੁਹਾਡੇ ਬੱਚੇ ਛੋਟੀ ਉਮਰ ਤੋਂ ਇਹਨਾਂ ਡਿਸਾਈਡ ਕਰ ਲਿਆ ਕਿ ਅਸੀਂ ਗਾਉਣ ਵਾਲੇ ਹੀ ਕਿੱਤੇ ਵਿੱਚ ਜਾਣਾ ਹੈ, ਤੇ ਤੁਸੀਂ ਜਿਹੜੇ ਹੋਰ ਲੋਕਾਂ ਦੇ, ਆਪਣੇ ਦਰਸ਼ਕਾਂ ਦੇ ਬੱਚੇ ਨੇ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ। ਹਾਂਜੀ, ਮੈਂ ਬੱਚਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ, ਉਹਨਾਂ ਦੇ ਮਾਂ ਪਿਓ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਲਾਓ, ਬੱਚੇ ਵੀ ਚੰਗੇ ਰਸਤੇ ਲੱਗਣ, ਆਪਣੀ ਮਿਹਨਤ ਕਰਨ ਤੇ ਆਪਣੇ ਮਨ ਦੇ ਵਿੱਚ ਠਾਣ ਕੇ ਰੱਖਣ, ਜਿਹੜਾ ਵੀ ਉਹਨਾਂ ਨੇ ਕੰਮ ਕਰਨਾ ਆਪਣੇ ਮਾਂ ਪਿਓ ਨੂੰ ਦੱਸਣ ਵੀ ਆਪਾਂ ਇਹੋ ਹੀ ਕੰਮ ਕਰਨਾ ਆ। ਤੇ ਉਹਨਾਂ ਦੇ ਮਾਂ ਪਿਓ ਨੂੰ ਮੇਰੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਉਹੀ ਕੰਮ ਕਰਵਾਓ ਜਿਹੜੇ ਬੱਚੇ ਉਹਨਾਂ ਬੱਚੇ ਚਾਹੁੰਦੇ ਨੇ।
ਸੋ ਇਹ ਸੀ ਆਪਣਾ ਸਿਮਰਨ ਸੇਖਵਾਂ ਅਤੇ ਗੁਰਨੂਰ ਦਾ ਪਰਿਵਾਰ ਤੇ ਇਹਨਾਂ ਦੇ ਪਿਤਾ, ਤੇ ਇਹਨਾਂ ਦਾ ਜਿਸ ਤਰ੍ਹਾਂ ਕਹਿਣਾ ਹੈ ਕਿ ਅ, ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਉਸ ਲਾਈਨ ਵੱਲ ਤੋਰੋ ਜਿਹੜੀ ਉਹ ਚੂਜ਼ ਕਰਦੇ ਨੇ। ਇਹਦੇ ਨਾਲ ਇੱਕ ਤੇ ਇਹ ਹੋਏਗਾ ਬੱਚੇ ਆਪਣੇ ਕੰਮ 'ਚ ਰੁੱਝੇ ਰਹਿਣਗੇ, ਜਿਸ ਤਰ੍ਹਾਂ ਕਿ ਨਾਲ ਵਾਜੇ ਦੇ ਵਿੱਚ ਹਾਰਮੋਨੀਅਮ ਨਾਲ ਰਿਆਜ਼ ਕਰਦੇ ਨੇ, ਇਹਨਾਂ ਦਾ ਹੋਰ ਹੋਰ ਕਿਸੇ ਪਾਸੇ ਧਿਆਨ ਨਹੀਂ ਜਾਂਦਾ। ਸੋ ਇੱਕ ਤੇ ਮੇਰੇ ਵੱਲੋਂ ਹੀ ਸਾਰੇ ਬੱਚਿਆਂ ਨੂੰ ਮੈਸੇਜ ਹੈ ਕਿ ਬੱਚਿਓ, ਆਪਣੀ ਪੜ੍ਹਾਈ ਦੇ ਨਾਲ ਨਾਲ ਜੇ ਤੁਸੀਂ ਕੋਈ ਹੋਰ ਕੰਮ ਕਰਨਾ ਚਾਹੁੰਦੇ ਹੋ ਤੇ ਉਹ ਕਰਨਾ ਸ਼ੁਰੂ ਕਰ ਦਿਓ। ਤੇ ਅਹ, ਕਿਸੇ ਵੀ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਨਸ਼ੇ ਚੱਲ ਰਹੇ ਨੇ, ਨਸ਼ੇ ਵੱਲ ਕੋਈ ਵੀ ਧਿਆਨ ਨਾ ਦਿਓ ਤੇ ਇਹਨਾਂ ਨਸ਼ੇੜੀਆਂ ਦੇ ਲਾਗੇ ਬੈਠੋ। ਸੋ ਮੇਰੇ ਤੇ ਹਰਮੇਸ਼ ਵੱਲੋਂ ਆਪ ਸਭ ਦਾ ਧੰਨਵਾਦ ਹੈ। ਤੋ ਇੰਸਟਾਗ੍ਰਾਮ ਦੇ ਵਿੱਚ ਜਿਹੜੀ ਆਈਡੀ ਹੈ ਇਹਨਾਂ ਦੀ ਬੱਚਿਆਂ ਦੀ, ਉਹ ਪੁੱਛ ਲੈਂਦੇ ਹਾਂ।
ਮੇਰੀ ਇੰਸਟਾਗ੍ਰਾਮ ਤੇ ਆਈਡੀ ਹੈ ਸਿਮਰਨ ਸੇਖਵਾਂ ਹੈਸ਼ ਚਾਰ ਸੌ ਚਾਲੀ।
ਤੇ ਤੇ ਗੁਰਨੂਰ ਜੀ ਆਪ ਦੀ ਕੋਈ?
ਗੁਰਨੂਰ ਤੇਰੀ।
Gurnoor official four four.
ਤੇ ਕੋਈ ਤੁਹਾਡੀ ਆਪਣਾ ਜਿਹੜੀ ਕੋਈ ਇੰਸਟਾਗ੍ਰਾਮ ਤੇ ਕੋਈ ਸਭ ਤੋਂ ਜ਼ਿਆਦਾ ਮਤਲਬ ਕਿ ਮਸ਼ਹੂਰ ਹੋਈ ਹੈ, ਜ਼ਿਆਦਾ ਮਤਲਬ ਕਿ ਅਹ, ਮ, ਗਈ ਆ ਰੀਲ, ਉਹਦੇ ਕੋਈ ਦੋ ਬੋਲ ਬੁਲਾਓ।
ਹਾਂਜੀ, ਮੇਰੀ ਰੀਲ ਸਭ ਤੋਂ ਜ਼ਿਆਦਾ ਵਾਇਰਲ ਹੋਈ ਸੀ, ਮੈਂ ਮੇਲੇ ਤੇ ਧੀਆਂ ਵਾਲਾ Song ਬੋਲਿਆ ਸੀ। ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣੇ ਉਦੋਂ ਹੀ ਆਉਂਗੀ, ਲਾਉਂਦਾ ਰਹੀਂ ਪਰ ਤੂੰ ਗੇੜਾ ਜਦ ਵੀ ਬੁਲਾਉਂਗੀ। ਚੋਲੇ ਸੰਗਾਰੇ ਵਾਲੇ ਚ ਖੈਰਾਂ ਹੀ ਪਾਉਂਗੀ, ਵੇ ਮੇਰੀ ਅੰਮੜੀ ਦੇ ਆ ਜਾਇਆ।
ਸੋ ਅੱਜ ਇੰਨਾ ਹੀ। ਸੋ ਅਸੀਂ ਇਹ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਤੇ ਦਰਸ਼ਕ ਅ, ਜਿਹੜੇ ਨੇ ਸਾਡੇ, ਉਹਨਾਂ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜੇ ਸਾਡੀ ਇੰਟਰਵਿਊ ਦੇ ਵਿੱਚ ਜਾਂ ਇਸ ਪ੍ਰੋਗਰਾਮ 'ਚ ਕੋਈ ਕਮੀ ਰਹਿ ਗਈ ਹੈ ਤੇ ਉਹ ਬੇਸ਼ੱਕ ਕਮੈਂਟਾਂ ਦੇ ਵਿੱਚ ਦੱਸਣ, ਚੰਗੇ ਤਰੀਕੇ ਨਾਲ ਦੱਸਣ, ਨਾ ਕਿ ਮਤਲਬ ਕਿਸੇ ਗਲਤ ਕਮੈਂਟ 'ਚ ਦੱਸਣ। ਸੋ ਮੇਰੇ ਵੱਲੋਂ ਇਸ ਪਰਿਵਾਰ ਦਾ ਵੀ ਧੰਨਵਾਦ ਹੈ ਤੇ ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਹਰਮੇਸ਼ ਸਿੰਘ। ਸਾਡੇ ਵੱਲੋਂ ਸਾਰੇ ਦਰਸ਼ਕਾਂ ਦਾ ਧੰਨਵਾਦ।
India Crime News, जुल्म के खिलाफ जंग। आप देख रहे हैं India Crime News.